ਹੁਣ ਅੱਗੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਅੱਗੇ ਵੀ ਇਸ ਤਰ੍ਹਾਂ ਹੀ ਇਹ ਚੜ੍ਹਦੀ ਕਲਾ ਵਿੱਚ ਰਹਿਣਗੇ ਔਰ ਪਾਰਟਿਸਿਪੇਟ ਕਰਦੇ ਰਹਿਣਗੇ।
ਸਾਹਿਬ, ਇਸ ਗੱਲ ਤੇ ਇੱਕ ਮਿੰਟ ਮੈਂ ਦੱਸਾਂ।
ਨਹੀਂ ਨਹੀਂ, ਮਾ- ਮਾੜੀ ਜਿਹੀ ਗੱਲ ਸੁਣ ਲਓ, ਇੱਕ ਮਾੜਾ ਜਿਹਾ ਕਰ ਲਓ, ਫਿਰ ਤੁਸੀਂ ਕਮੈਂਟ ਦੇ ਦਿਓ। ਔਰ ਮੈਂ ਇਹਨਾਂ ਨੂੰ ਪਰਸਨਲੀ ਤਾਂ ਮੁਬਾਰਕਬਾਦ ਦਿੱਤੀ ਹੈ ਔਰ ਅੱਗੇ ਵਾਸਤੇ ਇਹਨਾਂ ਨੂੰ ਇਹ ਕਿਹਾ ਹੈਗਾ ਵੀ ਕੋਈ ਵੀ ਮੈਂਬਰ ਸਾਡੀ ਐਸੋਸੀਏਸ਼ਨ ਦਾ ਇਸ ਤਰ੍ਹਾਂ ਦੇ ਇਵੈਂਟਸ ਦੇ ਵਿੱਚ ਜਾਂ ਕਿਸੇ ਹੋਰ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਦਾ ਹੈਗਾ, ਉਹ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੂੰ ਦੱਸੇਗਾ ਤਾਂ ਕਿ ਉਹਨਾਂ ਨੂੰ ਚੈਸਟ ਨੰਬਰ ਬਣਵਾ ਕੇ ਦਿੱਤੇ ਜਾਣ, ਜਿਹਦੇ ਉੱਤੇ ਲਿਖਿਆ ਹੋਏਗਾ ਲੁਧਿਆਣਾ ਸਾਬਕਾ ਸੈਨਿਕ ਐਂਡ ਸਮਾਜ ਸੇਵਾ ਐਸੋਸੀਏਸ਼ਨ। ਉਹਦੇ ਨਾਲ ਇੱਕ ਤਾਂ ਇਹਨਾਂ ਦਾ ਹੌਸਲਾ ਵਧੇਗਾ, ਇੱਕ ਐਸੋਸੀਏਸ਼ਨ ਦੀ ਪਬਲਿਸਿਟੀ ਵੀ ਹੋਏਗੀ ਔਰ ਸਾਡੇ ਵੱਲੋਂ ਵੀ ਅਸੀਂ ਮੋਮੈਂਟੋ ਦੇ ਕੇ ਇਹਨਾਂ ਨੂੰ ਇਨਕਰੇਜ ਕਰਾਂਗੇ, ਇਹਨਾਂ ਦਾ ਹੌਸਲਾ ਅਫਜ਼ਾਈ ਕਰਾਂਗੇ ਤਾਂ ਕਿ ਬੱਚੇ ਵੀ ਮਾਣ ਮਹਿਸੂਸ ਕਰਨ ਵੀ ਹਾਂ, ਸਾਡੇ ਫਾਦਰ ਜਿਹੜੇ ਹੈਗੇ ਆ, ਅਜੇ ਵੀ ਇੰਨੀ ਜਾਨ ਉਹਨਾਂ 'ਚ ਹੈਗੀ ਆ ਕਿ ਉਹ ਪਾਰਟੀਸਪੇਟ ਇਹ ਇਵੈਂਟਸ ਕਰ ਸਕਦੇ ਆ। ਚਲੋ, ਇੰਦਰਜੀਤ ਸਿੰਘ ਸਾਹਿਬ ਤਾਂ ਵੈਸੇ ਹੀ ਇੱਕ ਨੈਸ਼ਨਲ ਲੈਵਲ ਤੇ ਹਾਕੀ ਪਲੇਅਰ ਨੇ, ਉਹ ਟਫ ਨੇ, ਮੈਨੂੰ ਪਤਾ ਹੈਗਾ ਉਹਨਾਂ ਦਾ, ਫਿਰ ਮਾਣ ਵੀ ਹੋਇਆ। ਤੇ ਅੱਗੇ ਵਾਸਤੇ ਮੈਂ ਬੇਨਤੀ ਇਹਨਾਂ ਨੂੰ ਇਹੀ ਕਰਨਾ ਵੀ ਚੈਸਟ ਨੰਬਰ ਲਾ ਕੇ ਅੱਗੇ ਵਾਸਤੇ ਤੁਸੀਂ ਪਾਰਟੀਸਪੇਟ ਕਰਨਾ ਔਰ ਇੱਕ ਸਾਡੇ ਵੱਲੋਂ ਵੀ ਤੁਹਾਨੂੰ ਪੂਰਾ ਐਕਸਾਈਟਮੈਂਟ ਦਿੱਤੀ ਜਾਏਗੀ, ਤੁਹਾਨੂੰ ਹੌਸਲਾ ਅਫਜ਼ਾਈ ਕੀਤੀ ਜਾਵੇਗੀ ਮੋਮੈਂਟੋ ਦੇ ਕੇ ਤੁਹਾਨੂੰ ਸਪੈਸ਼ਲ ਤੌਰ ਤੇ। ਹਾਂਜੀ ਹਾਂਜੀ ਬਾਕੀ ਸਾਬਕਾ ਸੈਨਿਕ ਉਹਨਾਂ ਦੇ ਅਸਾਰਤਾਂ ਵਾਸਤੇ ਥੋੜ੍ਹੀ ਜਿਹੀ ਇੱਕ ਚੰਗੀ ਖਬਰ ਇਹ ਹੈ ਕਿ ਜਿਹੜਾ ਤੁਹਾਨੂੰ ਪ੍ਰੀਲਿਮਿਨਰੀ ਗ੍ਰਾਂਟ ਅੱਗੇ ਚਾਰ ਹਜ਼ਾਰ ਰੁਪਈਆ ਮਿਲਦੀ ਸੀ, ਉਹ ਸੌ ਪਰਸੈਂਟ ਵਧਾ ਕੇ ਅੱਠ ਹਜ਼ਾਰ ਕਰ ਦਿੱਤਾ। ਉਹ ਕਦੋਂ ਲਾਗੂ ਆ? ਪੈਂਹਠ ਸਾਲ ਤੋਂ ਬਾਅਦ ਲਾਗੂ ਹੈ। ਜਿਹੜੇ ਪੈਨਸ਼ਨਰਾਂ ਨੂੰ ਉਹ ਭਰ ਦੇਣ ਤਾਂ ਉਹਨਾਂ ਨੂੰ ਅੱਠ ਹਜ਼ਾਰ ਰੁਪਈਆ ਪਰ ਪਰ ਮੰਥ ਲੱਗੇਗਾ। ਪਰ ਮੰਥ ਕਹਿ ਰਿਹਾ ਮੈਂ ਤੁਹਾਨੂੰ, ਧਿਆਨ ਰੱਖਿਓ, ਇਹ ਨਹੀਂ ਵੀ ਸਾਲ ਦਾ ਅੱਠ ਹਜ਼ਾਰ। ਇੱਕ ਉਹਨਾਂ ਨੂੰ ਫਾਈਨੈਂਸ਼ੀਅਲੀ ਮਦਦ ਆਏ ਗਵਰਨਮੈਂਟ ਵੱਲੋਂ ਤੇ ਇਸ ਕਰਕੇ ਜੋ ਵੀ ਵੀਰ ਡਿਜ਼ਰਵ ਕਰਦੇ ਨੇ ਪਿੰਡਾਂ ਦੇ ਵਿੱਚ, ਤੁਹਾਨੂੰ ਮਿਲਦੇ ਹੀ ਰਹਿੰਦੇ ਨੇ, ਜਾਂ ਵੀ ਮੈਨੂੰ ਤਾਂ ਕੁਛ ਮਿਲਦਾ ਨਹੀਂ, ਉਹਦੇ ਨਾਮ ਉੱਤੇ ਦਵਾ ਦਿਓ, ਪੈਂਹਠ ਸਾਲ ਤੋਂ ਉੱਪਰ ਹੋਣਾ ਚਾਹੀਦਾ। ਦੂਜਾ, ਐਜੂਕੇਸ਼ਨ ਗ੍ਰਾਂਟ, ਤੁਹਾਨੂੰ ਪਤਾ ਹੈ ਕਿ ਜਿਹੜੇ ਐਕਸ ਸਰਵਿਸਮੈਨ ਨੇ ਉਹਨਾਂ ਦੇ ਬੱਚਿਆਂ ਨੂੰ ਵੀ ਇੱਕ ਮਿਲਦਾ ਐਜੂਕੇਸ਼ਨ ਅਲਾਉਂਸ। ਉਹ ਸੋਲਜਰ ਬੋਰਡ ਦੇ ਥਰੂ ਸਾਨੂੰ ਪ੍ਰੋਸੈਸ ਕਰਨਾ ਪੈਂਦਾ, ਨਰਸਰੀ ਤੋਂ ਲੈ ਕੇ ਗ੍ਰੈਜੂਏਸ਼ਨ ਤੱਕ ਇਹ ਲਾਗੂ ਹੈਗਾ। ਇਹ ਪਹਿਲਾਂ ਮਿਲਦਾ ਹੁੰਦਾ ਸੀ ਇੱਕ ਹਜ਼ਾਰ ਰੁਪਇਆ ਪਰ ਮੰਥ, ਹੁਣ ਵਧਾ ਕੇ ਦੋ ਹਜ਼ਾਰ ਕਰ ਦਿੱਤਾ। ਇਹ ਟਾਈਮ ਵੀ ਨਿਕਲ ਜਾਏਗਾ। ਹੋਰ ਦਵਿੰਦਰ ਸਿੰਘ ਸਾਹਿਬ, ਇੰਦਰਜੀਤ ਸਿੰਘ ਸਾਹਿਬ, ਇੰਦਰਜੀਤ ਸਿੰਘ ਸਾਹਿਬ।
ਨਾਮ ਸਰਦਾਰ।
ਹਾਂਜੀ।
ਜਿਵੇਂ ਫਿਰ ਬਹੁਤ ਬਹੁਤ ਵਧਾਈਆਂ, ਤੁਸੀਂ ਤਾਂ ਲੇਟ ਹੋ ਗਏ, ਤੁਹਾਨੂੰ ਅਸੀਂ ਦਿੱਤੀਆਂ ਨੇ। ਅੱਗੇ ਵਾਸਤੇ ਅਸੀਂ ਇਹ ਬੇਨਤੀ ਕਰੀ ਹੈ ਵੀ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਚੈਸਟ ਨੰਬਰ ਬਣਵਾ ਕੇ ਦੇਵਾਂਗੇ।
ਇਹ ਚੈਸਟ ਨੰਬਰ ਦਿੱਤੇ ਸੀ ਉਹਨਾਂ ਨੇ।
ਨਹੀਂ, ਆਪਣਾ ਐਸੋਸੀਏਸ਼ਨ ਦਾ ਬਣਾ ਕੇ ਦੇਵਾਂਗੇ ਨਾ।
ਠੀਕ ਹੈ।
ਤੁਸੀਂ ਉਧਰੋਂ ਡਿਵੀਜ਼ਨ ਹੀ ਪਾਰਟਿਸਿਪੇਟ ਨਾ ਕਰੋ, ਤੁਸੀਂ ਐਸੋਸੀਏਸ਼ਨ ਵੱਲੋਂ ਕਰੋ।
ਠੀਕ ਹੈ।
ਕਿਉਂ ਅਸੀਂ ਤੁਹਾਡਾ ਮਾਣ ਵੀ ਕਰਾਂਗੇ, ਤੁਹਾਨੂੰ ਮੋਮੈਂਟੋ ਵੀ ਦਵਾਂਗੇ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਹਾਂ, ਦੋ ਦੋ ਪਾਸੇ ਸਾਡੇ ਫਾਦਰ ਜਿਹੜੇ ਆ ਆਪਣਾ ਪ੍ਰਸ਼ੰਸਾ ਲੈ ਕੇ ਆਏ ਨੇ। ਤੇ ਬਾਕੀ ਬਹੁਤ ਬਹੁਤ ਵਧਾਈਆਂ, ਤੁਸੀਂ ਆਹ ਦੇ ਵਿੱਚ ਪਾਰਟਿਸਿਪੇਟ ਕੀਤਾ। ਵੈਸੇ ਤੁਸੀਂ ਨੈਸ਼ਨਲ ਲੈਵਲ ਹਾਕੀ ਦੇ ਪਲੇਅਰ ਹੋ, ਟਾਪੂ ਮੈਨੂੰ ਪਤਾ ਹੈਗਾ ਤੁਹਾਡਾ, ਤੇ ਰਜਮੈਂਟ ਤੋਂ ਮੈਨੂੰ ਕੋਈ ਵੀ ਦੱਸਦੇ ਰਹਿੰਦੇ ਨੇ ਸਾਰਾ ਕੁਛ।
ਸਾਬਕਾ ਸੈਨਿਕਾਂ ਦੀ ਮਹੀਨਾਵਾਰ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਢਿੱਲੋਂ ਸਾਹਿਬ, ਤੁਹਾਨੂੰ ਜੀ ਆਇਆਂ ਤੇ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੰਮ ਕਰਨ ਸਕੂਲ ਦੇ ਆਦਮੀ ਰਿਪੋਰਟ ਲੈਣ ਵਾਸਤੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਅੱਜ ਦੀ ਮੀਟਿੰਗ ਵਿੱਚ ਪਹੁੰਚੇ ਸਾਬਕਾ ਸੈਨਿਕ ਵੀਰਾਂ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਾਡੀ ਇਹ ਮਹੀਨਾਵਾਰ ਮੀਟਿੰਗ ਪਲੱਸ ਸਾਡਾ ਅੱਜ ਦੀਵਾਲੀ ਦਾ ਸੈਲੀਬ੍ਰੇਸ਼ਨ ਪ੍ਰੋਗਰਾਮ ਸੀਗਾ ਕਿ ਜਿਹੜਾ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਮਠਿਆਈ ਦੇ ਡੱਬੇ ਵੰਡੇ ਗਏ ਸਾਬਕਾ ਸੈਨਿਕ ਵੀਰਾਂ ਨੂੰ। ਔਰ ਸਾਡੀ ਖਾਸ ਕਰਕੇ ਮੀਟਿੰਗ ਦਾ ਮਕਸਦ ਇਹ ਹੁੰਦਾ ਹੈਗਾ ਕਿ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਹਲਕੇ ਤੋਂ ਆਉਂਦੇ ਨੇ, ਉਹਨਾਂ ਨੂੰ ਜਿਹੜੇ ਸਾਡੇ ਲੇਟੈਸਟ ਹੁਕਮ ਸਾਡੇ ਵਾਸਤੇ ਗੌਰਮੈਂਟ ਵੱਲੋਂ ਦਿੱਤੇ ਜਾਂਦੇ ਨੇ, ਉਹਨਾਂ ਬਾਰੇ ਜਾਣੂ ਕਰਵਾਉਣਾ ਹੁੰਦਾ, ਜਾਂ ਹੋਰ ਸਾਡੇ ਸਾਬਕਾ ਸੈਨਿਕ ਵੀਰਾਂ ਨੂੰ ਕੋਈ ਸਮਾਜਿਕ ਸਮੱਸਿਆ ਆਉਂਦੀ ਹੈ, ਉਹਦਾ ਸਮਾਧਾਨ ਹੱਲ ਕੱਢਣਾ ਹੁੰਦਾ ਜਾਂ ਉਹਦੀ ਮਦਦ ਕਰਕੇ ਉਹਦਾ ਹੱਲ ਕਰਵਾਉਣਾ ਹੁੰਦਾ ਹੈਗਾ। ਤੇ ਬਾਕੀ ਅਸੀਂ ਹਲਕੇ ਦੇ ਸਾਬਕਾ ਸੈਨਿਕ ਵੀਰਾਂ ਨੂੰ, ਦੇਸ਼ ਦੇ ਸਮੁੱਚੇ ਵੀਰਾਂ ਨੂੰ, ਸਾਬਕਾ ਸੈਨਿਕ ਵੀਰਾਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈਆਂ ਤੇ ਮੁਬਾਰਕਬਾਦ ਦਿੰਦੇ ਹਾਂ। ਧੰਨਵਾਦ ਜੀ।